KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਲੱਕੜ ਮੰਡੀ ਦੀ ਮਾਰਕੀਟ ਜਿਹੜੀ ਹੈ, ਉੱਥੇ ਬਸਪਾ ਦਾ ਜਿਹੜਾ ਬੂਥ ਲੱਗਾ ਹੋਇਆ ਹੈ। ਆਓ ਇਹਨਾਂ ਦੇ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਭੀਮ ਜੀ।
ਹਾਂਜੀ ਸਰ, ਜੈ ਭੀਮ, ਜੈ ਭਾਰਤ ਜੀ।
ਕਿਵੇਂ ਦੀਆਂ ਤਿਆਰੀਆਂ ਤੁਹਾਡੀਆਂ ਬੂਥ ਦੀਆਂ? ਜੇ ਬੂਥ ਦੀ ਗੱਲ ਕਰੀਏ, ਕਿੰਨੇ ਵਜੇ ਸ਼ੁਰੂ ਹੋਇਆ ਬੂਥ ਤੁਹਾਡਾ?
ਸਾਡਾ ਜੀ 6:30 ਵਜੇ ਸਾਡੀ ਪ੍ਰੋਪਰ ਤਿਆਰੀ ਹੋ ਗਈ ਸੀ ਤੇ 7 ਵਜੇ ਤੋਂ ਜੋ ਇਲੈਕਸ਼ਨ ਦਾ ਟਾਈਮ ਸੀਗਾ, as per guidelines of Election Commission, ਸਾਡੀ 7 ਵਜੇ ਜਿਹੜੀ ਪ੍ਰੋਪਰ ਵਰਕਿੰਗ ਸ਼ੁਰੂ ਹੋ ਗਈ ਸੀਗੀ।
ਔਰ ਜੇ ਵਰਕਰ ਆਪਣੇ ਵੋਟਰਾਂ ਦੀ ਗੱਲ ਕਰੀਏ ਤੇ ਕਿਸ ਤਰ੍ਹਾਂ ਦੇ ਰੁਝਾਨ VOTING ਲਈ ਦੇਖੇ ਜਾ ਰਹੇ ਨੇ?
ਰੁਝਾਨ ਬਹੁਤ ਵਧੀਆ ਜਿਹਾ ਰਿਹਾ ਹੈ। ਐਸਪੀ ਜਿਹੜੇ ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਜੀ, ਸਾਡੇ ਬਾਰ ਐਸੋਸੀਏਸ਼ਨ ਜਲੰਧਰ ਦੇ ਮੈਂਬਰ ਵੀ ਆ, ਮੈਂ ਖੁਦ ਵੀ ਐਡਵੋਕੇਟ ਹਾਂ ਔਰ ਇਹਨਾਂ ਦਾ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਡੀ ਬਾਰ 'ਚ ਵੀ ਆਏ ਸੀ 2 ਦਿਨ ਪਹਿਲਾਂ, ਉੱਥੇ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਬੀਐਸਪੀ ਨੂੰ। ਤੇ ਉਹਦਾ ਪਲੱਸ ਪੁਆਇੰਟ ਇਹ ਹੈ ਕਿ ਇਹਨਾਂ ਨੇ ਕੋਈ ਦਲ ਨਹੀਂ ਬਦਲਿਆ। ਸੈਕੰਡਲੀ, ਇਹਨਾਂ ਨੇ ਪਿਛਲੀ ਵਾਰੀ 2,05,000 ਵੋਟਾਂ ਲਈਆਂ ਸੀਗੀਆਂ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਐਤਕੀ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਔਰ ਸਾਨੂੰ ਪੂਰੀ ਉਮੀਦ ਆ ਕਿ ਸ਼ੋਰ ਹੈ ਕਿ ਐਤਕੀ ਸਾਡੇ ਜਿਹੜੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਜਿਹੜੇ ਆ, ਉਹ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਪਾਰਲੀਮੈਂਟ 'ਚ ਜਾਣਗੇ।
ਜੈ ਭੀਮ ਜੀ।
ਹਾਂਜੀ ਵੀਰ ਜੀ, ਕੀ ਕਹਿਣਾ ਇਲੈਕਸ਼ਨਾਂ ਬਾਰੇ?
ਇਲੈਕਸ਼ਨਾਂ ਦੇ ਬਹੁਤ ਵਧੀਆ ਚੱਲ ਰਿਹਾ ਬਲਵਿੰਦਰ ਕੁਮਾਰ ਦੇ ਸਾਡੇ ਜਿੱਦ ਵਾਰਡ ਨੰਬਰ ਸਾਰੇ ਜਿੰਨੇ ਰਾਮਗੜ੍ਹੀਆ ਦੇ ਵਿੱਚ ਵੋਟ ਬਹੁਤ ਵਧੀਆ ਹੋ ਰਹੀ ਹੈ।
ਔਰ ਜੇਕਰ ਗੱਲ ਕਰੀਏ, ਗਰਮੀ ਬਹੁਤ ਹੈ, ਵੋਟਰ ਇਸ ਗਰਮੀ ਦੇ ਵਿੱਚ ਬਾਹਰ ਆ ਰਹੇ VOTING ਲਈ?
ਹਾਂਜੀ, ਬਹੁਤ ਅੱਛੇ ਵੋਟਰ ਆ ਰਹੇ ਆ। ਸਵੇਰੇ 7 ਵਜੇ ਚਾਲੂ ਹੋ ਗਏ ਸੀ ਤੇ ਹੁਣ ਤੱਕ ਆ ਰਹੇ ਵੋਟਰ ਸਾਰੇ।
ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਮਹਿਤਪੁਰ ਰੋਡ, ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ ਔਰ ਕਾਂਗਰਸ ਆਈ ਦਾ ਬੂਥ ਲੱਗਾ ਹੈ ਔਰ ਕਾਂਗਰਸ ਆਈ ਦੇ ਵਰਕਰ ਸਾਹਿਬਾਨ ਸਾਡੇ ਦਰਮਿਆਨ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆਉਣ ਦਾ ਜੀ।
ਕਿਵੇਂ ਦਾ ਰੁਝਾਨ ਵੇਖ ਰਹੇ ਹੋ ਵੋਟਰਾਂ ਦੇ ਵਿੱਚ ਇਲੈਕਸ਼ਨਾਂ ਪ੍ਰਤੀ?
ਦੇਖੋ ਜੀ, ਜਿੱਥੇ ਤੱਕ ਸਵੇਰ ਤੋਂ 3-4 ਘੰਟੇ ਹੋ ਗਏ ਆ ਔਰ ਵੋਟਾਂ ਦਾ ਬਹੁਤ ਜ਼ਿਆਦਾ ਰੁਝਾਨ ਆ। ਲੋਕੀ ਘਰੋਂ ਤੋਂ ਨਿਕਲ ਰਹੇ ਆ, ਸਵੇਰ ਤੋਂ ਹੀ ਰਸ਼ ਪੈ ਰਿਹਾ ਬੂਥਾਂ ਦੇ ਉੱਤੇ ਔਰ ਮੈਂ ਸਮਝਦਾ ਵੀ ਹੈ ਕਿ 80% VOTING ਹੋ ਜਾਊਗੀ।
ਜੇਕਰ ਗਰਮੀ ਦੀ ਗੱਲ ਕਰੀਏ, ਮਈ ਦਾ ਮਹੀਨਾ ਔਰ ਗਰਮੀ ਬਹੁਤ ਜ਼ਿਆਦਾ ਹੈ, ਕੀ ਵੋਟਰ ਬਾਹਰ ਨਿਕਲ ਰਹੇ ਨੇ VOTING ਲਈ?
ਬਿਲਕੁਲ ਜੀ, 100%। ਗਰਮੀ ਦੀ ਕੋਈ ਪਰਵਾਹ ਨਹੀਂ ਕਰ ਰਿਹਾ। ਠੀਕ ਆ, ਗਰਮੀ ਹੈਗੀ ਆ, ਪਰ ਲੋਕਾਂ ਦੇ ਵਿੱਚ ਜਾਂ ਲੋਕੀ ਸਰਕਾਰ ਬਦਲਣ ਲਈ ਬਹੁਤ ਚਾਹਵਾਨ ਨੇ ਔਰ ਬੜੀ ਉਤਸੁਕਤਾ ਦੇ ਨਾਲ ਵੋਟ ਪਾਉਣ ਆ ਰਹੇ ਨੇ।
ਤੋ ਕਿਹੜੀ ਪਾਰਟੀ ਦਾ ਕੈਂਡੀਡੇਟ ਅੱਗੇ ਵਧਦਾ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਫਿਲਹਾਲ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਰਲਵਾਂ ਮਿਲਵਾਂ ਹੁੰਗਾਰਾ ਆ, ਬਟ ਆਉਣ ਵਾਲੇ ਦਿਨਾਂ ਵਿੱਚ, ਇੱਕ ਦੋ ਦਿਨ ਵਿੱਚ ਪਤਾ ਲੱਗ ਜੂਗਾ ਜੀ।
ਹਾਂਜੀ, ਇਲੈਕਸ਼ਨ ਬਾਰੇ।
ਬਸ ਠੀਕ ਆ ਜੀ, ਚੱਲ ਰਿਹਾ ਬਹੁਤ ਵਧੀਆ। ਲੋਕੀ ਗਰਮੀ ਇੰਨੀ ਬਾਵਜੂਦ ਹੋਣ ਦੇ ਵੀ ਘਰੋਂ ਆ ਰਹੇ ਆ, ਕੋਈ ਗੱਡੀਆਂ 'ਚ ਆ ਰਿਹਾ, ਕੋਈ ਪੈਦਲ ਵੀ ਆ ਰਿਹਾ। ਬਹੁਤ ਸਾਡੇ ਇੱਥੇ ਸਾਥੀ ਜਿਹੜੇ ਵਿਚਾਰੇ ਪੈਦਲ ਮੋਟਰਸਾਈਕਲਾਂ ਤੇ ਜਾ ਰਹੇ ਆ ਤੇ ਵੋਟ ਆਪਣੀ ਪਾ ਰਹੇ।
ਜਿਹੜੇ ਤੁਹਾਡੇ ਕੈਂਡੀਡੇਟ ਨੇ, ਸਾਬਕਾ ਸੀਐਮ ਵੀ ਰਹਿ ਚੁੱਕੇ ਨੇ, ਇਹਨਾਂ ਤੋਂ ਹੁੰਗਾਰਾ ਜਿਹੜਾ ਆਪਾਂ ਪਿੰਡਾਂ ਦੇ ਵਿੱਚੋਂ ਕਿਵੇਂ ਦਾ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਹਜੇ ਤੱਕ ਤਾਂ ਬਹੁਤ ਗੁੱਡ ਆ ਰਿਸਪੌਂਸ ਮਿਲ ਰਿਹਾ, ਕਿਉਂ ਜੀ, ਤੇ ਬਹੁਤ ਵਧੀਆ ਚੱਲ ਰਿਹਾ ਔਰ VOTING ਵੀ ਸਹੀ ਹੋ ਰਹੀ ਹੈ।
ਜਿੱਤ ਵੱਲ ਕਿਹੜੀ ਪਾਰਟੀ ਨੂੰ ਦੇਖ ਰਹੇ ਹੋ ਤੁਸੀਂ?
ਕਿਹਾ ਜਾ ਸਕਦਾ ਜੀ, ਜਿੱਤ ਤਾਂ ਕਿਹਾ ਨਹੀਂ ਜਾ ਸਕਦਾ, ਕਿਉਂ ਜੀ, ਇਹ ਤਾਂ ਉੱਪਰ ਵਾਲੇ ਦੇ ਹੱਥ ਆ, ਕਿਉਂ ਜੀ, ਜਾਂ ਵੋਟਰਾਂ ਦੇ ਹੱਥ 'ਚ ਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਕਿਉਂ ਜੀ, ਇਹ ਜਿੱਤੇਗਾ, ਇਹ ਜਿੱਤੇਗਾ, ਤਾਂ ਬਾਕੀ ਸਾਹਮਣੇ ਆ ਹੀ ਜਾਣਾ।
ਔਰ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਲੈ ਚੱਲਦੇ ਹਾਂ। ਇੱਕ ਭਾਜਪਾ ਦਾ ਇੱਥੇ ਬੂਥ ਲੱਗਾ ਹੋਇਆ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਉਧਰ ਦੀਆਂ ਵਿਖਾਈਆਂ ਜਾਣ। ਭਾਜਪਾ ਦੇ ਵਰਕਰ ਸਾਹਿਬਾਨ ਸਾਡੇ ਦਰਮਿਆਨ ਮੌਜੂਦ ਨੇ, ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ ਜੀ।
ਹਾਂਜੀ, ਕਿਵੇਂ ਦਾ ਰੁਝਾਨ ਵੋਟਰਾਂ ਦੇ ਵਿੱਚ ਨਜ਼ਰ ਆ ਰਿਹਾ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨਾਂ ਨੂੰ ਲੈ ਕੇ ਜੀ ਇਸ ਟਾਈਮ ਤੇ ਜੀ ਪੂਰਾ ਮਾਹੌਲ ਜਿੱਦਾਂ ਕਹੀਏ ਕਿ ਬਰਾਬਰੀ ਤੇ ਜਾ ਰਿਹਾ ਆ ਜੀ। ਬਾਕੀ 4 ਤਰੀਕ ਨੂੰ ਪਤਾ ਲੱਗ ਜਾਏਗਾ ਕਿ ਹਾਂ ਵੀ ਕੌਣ ਜਾ ਰਿਹਾ ਅੱਗੇ, ਕੌਣ ਨਹੀਂ ਆ ਰਿਹਾ ਅੱਗੇ। ਬਾਕੀ ਅੰਦਰ ਗਤੀ ਬਹੁਤ ਵੋਟ ਪੈ ਰਹੀ ਆ। ਕੋਈ ਇੱਦਾਂ ਹੁੰਦਾ ਕਿ ਹਾਂ ਵੀ ਕਈ ਵੋਟਰ ਸਾਹਮਣੇ ਨਹੀਂ ਆਉਂਦੇ ਹੈਗੇ ਕਿ ਹਾਂ ਵੀ ਪਾਰਟੀਬਾਜ਼ੀ ਨੂੰ ਦੇਖ ਕੇ ਆਪਣੇ ਅੰਦਰੋਂ ਅੰਦਰ ਹੀ ਵੋਟ ਸਾਰੀ ਪਾਈ ਜਾ ਰਹੇ ਆ। ਬਾਕੀ 4 ਤਰੀਕ ਨੂੰ ਪਤਾ ਲੱਗ ਜਾਏਗਾ ਜੀ।
ਕਿਹੜੀ ਪਾਰਟੀ ਦਾ ਕੈਂਡੀਡੇਟ ਤੁਸੀਂ ਜਿੱਤ ਵੱਲ ਵੱਧਦਾ ਤੁਹਾਨੂੰ ਨਜ਼ਰ ਆ ਰਿਹਾ?
ਜਿੱਤ ਵੱਲ ਤੇ ਜੀ ਇਸ ਟਾਈਮ ਜੀ, ਹਾਂਜੀ, ਰਿੰਕੂ ਜੀ ਇਸ ਟਾਈਮ ਜਲੰਧਰ ਤੋਂ ਸਾਨੂੰ ਇੰਨਾ ਕਿ ਹਾਂ ਵੀ ਉਹ ਜਿੱਤ ਵੱਲ ਨੂੰ ਜਾ ਰਹੇ ਆ। ਠੀਕ ਹੈ ਜੀ। ਬਾਕੀ ਬੀਜੇਪੀ ਨੂੰ ਇਸ ਵਾਰੀ ਬਹੁਤ ਜ਼ਿਆਦਾ ਸਮਰਥਨ ਮਿਲ ਰਿਹਾ ਆ, ਸ਼ਹਿਰੀ ਵੋਟ ਬਹੁਤ ਪੈ ਰਹੀ ਆ, ਬਾਕੀ ਅੰਦਰ ਗਤੀ ਬਹੁਤ ਵੋਟ ਪੈ ਰਹੀ ਆ। ਬਾਕੀ 4 ਤਰੀਕ ਨੂੰ ਪਤਾ ਲੱਗ ਜਾਏਗਾ।
ਸਰ, ਜੇ ਭਾਜਪਾ ਦੀ ਗੱਲ ਕਰੀਏ ਤੇ ਪਿੰਡਾਂ ਦੇ ਵਿੱਚ ਭਾਜਪਾ ਦਾ ਵਿਰੋਧ ਵੀ ਬੜਾ ਵੇਖਣ ਨੂੰ ਮਿਲਿਆ, ਇਹਦੇ ਬਾਰੇ ਕੀ ਕਹੋਗੇ?
ਵਿਰੋਧ ਇਸ ਤਰ੍ਹਾਂ ਕਿ ਹਾਂ ਵੀ ਇੱਕ ਲਹਿਰ ਆ ਜੀ, ਹਾਂ ਵੀ ਕਿਸਾਨੀ ਮੋਰਚੇ ਦਾ ਕਰਕੇ ਕਿ ਹਾਂ ਵੀ ਉਹਨਾਂ ਨੇ ਹਰ ਕਿਸੇ ਨੇ ਸੋਚਿਆ ਹੋਇਆ ਕਿ ਹਾਂ ਵੀ ਮੋਦੀ ਮਾੜਾ, ਮੋਦੀ ਮਾੜਾ, ਮੋਦੀ ਮਾੜਾ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਹਾਂ ਵੀ ਮੋਦੀ ਨੇ ਕਿਹੜੇ ਕਿਹੜੇ ਕੰਮ ਕੀਤੇ ਆ। ਬਾਕੀ ਜਿਹੜੇ ਪੜ੍ਹੇ ਲਿਖੇ ਆ, ਜਿਹੜੇ ਕਿ ਹਾਂ ਵੀ ਜਿਨ੍ਹਾਂ ਨੂੰ ਪਤਾ ਕਿ ਹਾਂ ਵੀ ਦੁਨੀਆ ਵਿੱਚ ਇਸ ਟਾਈਮ ਇੰਡੀਆ ਕਿੱਧਰ ਨੂੰ ਜਾ ਰਹੀ ਆ, ਉਹ ਇਸ ਟਾਈਮ ਮੋਦੀ ਨੂੰ ਹੀ ਵੋਟ ਪਾ ਰਹੇ ਆ।
ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ ਔਰ ਆਮ ਆਦਮੀ ਪਾਰਟੀ ਦਾ ਬੂਥ ਇੱਥੇ ਲੱਗਾ ਹੋਇਆ ਹੈ। ਇੱਥੋਂ ਦੇ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਭੀਮ ਜੀ।
ਜੈ ਭੀਮ ਜੀ।
ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ? ਕਿੰਨੇ ਵਜੇ ਬੂਥ ਦੀ ਜੇ ਗੱਲ ਕਰੀਏ, ਕਿੰਨੇ ਵਜੇ ਬੂਥ ਲੱਗਾ ਤੁਹਾਡੀ ਪਾਰਟੀ ਦਾ?
ਬੂਥ ਸਾਰਾ 6:30 ਵਜੇ ਤਿਆਰ ਕਰ ਲਿਆ ਸੀ, 7 ਵਜੇ ਯਾਨੀ ਕਿ ਆਉਣ ਲੱਗ ਪਏ ਸੀ ਸਾਡੇ ਕੋਲ।
ਔਰ ਵੋਟਰਾਂ ਦੇ ਵਿੱਚ ਰੁਝਾਨ ਕਿਸ ਤਰ੍ਹਾਂ ਦਾ ਵੇਖ ਰਹੇ ਹੋ?
ਬਹੁਤ ਵਧੀਆ ਰੁਝਾਨ ਹੈ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਕੀ ਤੁਹਾਨੂੰ ਲੱਗ ਰਿਹਾ ਕਿਹੜਾ ਕੈਂਡੀਡੇਟ ਅੱਗੇ ਜਾ ਰਿਹਾ ਤੁਹਾਡੇ ਹਿਸਾਬ ਨਾਲ?
ਸਾਡੇ ਹਿਸਾਬ ਨਾਲ ਜੀ ਆਮ ਆਦਮੀ ਪਾਰਟੀ ਜਿੱਤੂਗੀ ਜੀ। ਹਾਂਜੀ।
ਉਹ ਕੀ ਖਾਸੀਅਤ ਹੈ ਆਪਣੇ ਕੈਂਡੀਡੇਟ ਵਿੱਚ, ਜੇ ਕੈਂਡੀਡੇਟ ਦੀ ਗੱਲ ਕਰੀਏ?
ਕੈਂਡੀਡੇਟ ਦੇਖੋ ਜੀ, 600 ਯੂਨਿਟ ਮਾਫ ਕੀਤਾ ਉਹਨਾਂ ਨੇ, ਬਹੁਤ ਸਹੂਲਤਾਂ ਦਿੱਤੀਆਂ, ਅੱਗੇ ਵੀ ਸਹੂਲਤਾਂ ਦੇਣਗੇ ਉਹ। ਅਸੀਂ ਜਿਤਾਵਾਂਗੇ ਤਾਂ ਫੇਰ ਸਹੂਲਤਾਂ ਦੇਵਾਂਗੇ ਅਸੀਂ।
ਜੈ ਭੀਮ ਜੀ।
ਜੈ ਭੀਮ ਜੀ।
ਹਾਂਜੀ, ਕੀ ਕਹਿਣਾ ਜੀ?
ਅਸੀਂ ਪਹਿਲਾਂ ਤਾਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਵੀ ਚਲੋ ਵੋਟਾਂ 5 ਸਾਲ ਬਾਅਦ ਆਉਂਦੀਆਂ ਆ, ਤੁਸੀਂ ਆਪਣਾ ਭਾਈਚਾਰਾ ਆਪਣਾ ਕਾਇਮ ਰੱਖੋ, ਕਿਉਂਕਿ ਹਰ ਮੁਹੱਲੇ ਦੇ ਵਿੱਚ ਬੂਥ ਅਲੱਗ-ਅਲੱਗ ਲੱਗੇ ਹੁੰਦੇ ਆ। ਸਾਡੀ ਵੀ ਬੇਨਤੀ ਆ ਵੀ ਆਪਣਾ ਭਾਈਚਾਰਾ ਜਿਹੜਾ ਬਣਾ ਕੇ ਰੱਖੋ। ਜਿਨ੍ਹਾਂ ਨੇ ਵੋਟ ਜਿੱਥੇ ਪਾਉਣੀ, ਲੋਕ ਅੱਜ ਕੱਲ੍ਹ ਦਾ ਸਮਾਂ ਬਦਲ ਚੁੱਕਾ ਆ, ਲੋਕ ਕੰਮ ਦੇਖਦੇ ਆ। ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ ਜਿਹੜੇ ਕੰਮ ਹੋਏ ਹੁੰਦੇ ਆ, ਉਹਨਾਂ ਨੂੰ ਹੀ ਵੋਟ, ਲੋਕੀ ਬਦਲ ਚੁੱਕੇ ਆ। ਨਵੀਂ ਜਨਰੇਸ਼ਨ ਦੇ ਵਿੱਚ ਸੋਚ ਨੂੰ ਬਹੁਤ ਹੀ ਬਦਲਾਵ ਦੇਖਿਆ ਅਸੀਂ, ਕਿਉਂਕਿ ਸਵੇਰੇ ਦੇ ਸਾਡੇ ਕੋਲ ਲੋਕ ਆਉਂਦੇ ਆ, ਅਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਸਾਨੂੰ ਵੋਟ ਪਾਓ, ਅਸੀਂ ਕਿਹਾ ਵੀ ਜਿਹੜੇ ਸਾਡੀ ਪਾਰਟੀ ਨੂੰ ਤਾਂ ਵੋਟ ਪਾਓ ਅਗਰ ਤੁਹਾਡਾ ਕੰਮ ਹੋਇਆ।
ਤੁਹਾਡੇ ਕਹਿਣ ਤੋਂ ਭਾਵ ਜੇ ਕੰਮ ਹੋਏਗਾ ਤੇ ਵੋਟ ਪਾਓ, ਕੰਮ ਦੇ ਆਧਾਰ ਤੇ।
ਕਿਉਂਕਿ ਦੇਖੋ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਜੀ।
ਤੁਹਾਨੂੰ ਪਤਾ ਹੀ, ਤੁਸੀਂ ਰੌਂਡ ਦੇ ਵਿੱਚ ਜਾਂਦੇ ਆ, ਘੁੰਮਦੇ, ਲੋਕਾਂ ਦੇ ਵਿੱਚ ਵਿਚਰਦੇ, ਤੁਹਾਨੂੰ ਪਤਾ ਲੋਕਾਂ ਦਾ ਰੁਝਾਨ। ਹਾਂਜੀ।
ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਅੱਗੇ ਜਾ ਰਹੀ ਹੈ?
ਜੀ ਦੇਖੋ ਜੀ, ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਸਪੋਰਟ ਕਰ ਰਹੇ ਆ ਤੇ ਸਾਨੂੰ 100% ਆ ਅਸੀਂ ਜਿੱਤਾਂਗੇ।
ਉਹ, ਜਿਹੜਾ ਆਪਣਾ ਕੈਂਡੀਡੇਟ ਹੈ ਆਪ ਵੱਲੋਂ ਖੜਾ ਕੀਤਾ ਗਿਆ, ਕਿਹੜੇ ਮਤਲਬ ਕਿ ਮੁੱਦਿਆਂ ਦੇ ਉੱਤੇ ਕੰਮ ਕਰੇਗਾ?
ਦੇਖੋ ਜੀ, ਸਾਡਾ ਕੈਂਡੀਡੇਟ ਪਹਿਲਾਂ ਵੀ ਲੋਕਾਂ ਦੇ ਉਹਨਾਂ ਨੇ ਕੰਮ ਕਰਵਾਏ ਆ, ਉਹਨਾਂ ਦਾ ਬਹੁਤ ਹੀ ਨਾਮ ਹੈ, ਲੋਕਾਂ ਦੇ ਵਿੱਚ ਵਿਚਰਦੇ ਆ। ਸਾਡੇ ਕੋਲ ਆਉਂਦੇ ਲੋਕ ਵੀ ਸਾਨੂੰ ਦੱਸਦੇ ਆ ਵੀ ਸਾਡੇ ਕਈ ਉਹਨਾਂ ਨੇ ਪਵਨ ਕੁਮਾਰ ਟੀਨੂ ਜੀ ਨੇ ਸਾਡੇ ਕੰਮ ਕਰਵਾਏ ਆ। ਲੋਕਾਂ ਦਾ ਕਾਫੀ ਰੁਝਾਨ ਉਹਨਾਂ ਦੇ ਨਾਲ ਹੈਗਾ, ਕਈ ਪਾਰਟੀਆਂ ਦੇ ਨਾਲ ਉਹਨਾਂ ਦੇ ਲਿੰਕ ਵੀ ਹੈਗੇ ਆ। ਚਲੋ ਉਹਨਾਂ ਨੂੰ ਇਸ ਪਾਰਟੀ ਵਿੱਚ ਚੰਗਾ ਲੱਗਾ, ਉਹਨਾਂ ਨੂੰ ਕੰਮ ਚੰਗਾ ਲੱਗਾ, ਉਹ ਸਾਡੀ ਪਾਰਟੀ ਦੇ ਵਿੱਚ ਆਏ ਆ। ਲੋਕ ਉਹਨਾਂ ਦੇ ਨਾਲ ਬਹੁਤ ਜੁੜੇ ਹੋਏ ਆ। ਹਾਂਜੀ।
ਤੋ ਵੋਟਰਾਂ ਦਾ ਵੋਟਾਂ ਪ੍ਰਤੀ ਰੁਝਾਨ ਕਿਸ ਤਰ੍ਹਾਂ ਦਾ ਵੇਖ ਰਹੇ ਹੋ ਸਵੇਰ ਦਾ?
ਦੇਖੋ ਜੀ, ਬਹੁਤ ਵਧੀਆ ਰਿਜ਼ਲਟ ਆ ਵੋਟਾਂ ਦਾ। ਸਵੇਰ ਤੋਂ ਕਾਫੀ ਮੌਸਮ ਠੰਡਾ ਸੀ, ਸਵੇਰ ਦੇ ਟਾਈਮ ਤਾਂ ਬਹੁਤ ਰਸ਼ ਸੀਗਾ। ਥੋੜ੍ਹੀ ਜਿਹੀ ਹੁਣ ਧੁੱਪ ਦਾ ਕਰਕੇ ਦੇਖੋ, ਹੁਣ ਦੁਪਹਿਰ ਤੋਂ ਬਾਅਦ ਕਾਫੀ ਲੋਕਾਂ ਦਾ ਕਾਫੀ ਵੋਟ ਪੈ ਚੁੱਕੀ ਆ ਜੀ। ਹਾਂਜੀ।
ਸੋ ਇਹ ਸਨ ਤਸਵੀਰਾਂ ਮੁਹੱਲਾ ਗੁਰੂ ਰਵਿਦਾਸਪੁਰਾ ਦੀਆਂ, ਜਿੱਥੇ ਆਮ ਆਦਮੀ ਪਾਰਟੀ ਦਾ ਇੱਕ ਬੂਥ ਲੱਗਾ ਹੈ ਔਰ ਇੱਥੋਂ ਦੇ ਵਰਕਰਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਜਿਹੜੇ ਦੱਸ ਰਹੇ ਨੇ ਕਿ ਆਪ ਦਾ ਕੈਂਡੀਡੇਟ ਜਿਹੜਾ ਅੱਗੇ ਜਾ ਰਿਹਾ ਹੈ। ਤੋਂ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਹੋਰ ਵੀ ਵੋਟਾਂ ਦੇ ਵਿੱਚ।